ਸੋ ਜਿਸ ਤਰ੍ਹਾਂ ਤੁਸੀਂ ਦੇਖ ਪਾ ਰਹੇ ਹੋ ਕਿ ਮਾਰਕੀਟਸ ਦੇ ਵਿੱਚ ਇੰਨਾ ਕੁ ਜਾਮ ਲੱਗਾ ਹੋਇਆ ਨਵੇਂ ਸਾਲ ਨੂੰ ਲੈ ਕੇ, ਲੋਕ ਆਪਣੇ ਘਰਾਂ ਚੋਂ ਨਿਕਲੇ ਨੇ, ਫੈਮਿਲੀਜ਼ ਨੂੰ ਲੈ ਕੇ ਨਿਕਲੇ ਨੇ, ਕਿਉਂਕਿ ਨਵੇਂ ਸਾਲ ਦਾ ਕਰੇਜ਼ ਜੋ ਹੈ ਸਭ ਨੂੰ ਹੁੰਦਾ ਹੈ। ਸੋ ਨਵੇਂ ਸਾਲ ਤੇ ਬਹੁਤ ਸਾਰੇ ਲੋਕ ਜੋ ਨੇ ਨਵੇਂ ਨਵੇਂ ਰੈਜ਼ੋਲੂਸ਼ਨਸ ਲੈਂਦੇ ਨੇ, ਬਹੁਤ ਸਾਰੀਆਂ ਨਵੀਆਂ ਨਵੀਆਂ ਪਲੈਨਿੰਗਸ ਹੁੰਦੀਆਂ ਨੇ, ਕੋਈ ਘੁੰਮਣ ਲਈ ਨਿਕਲ ਜਾਂਦਾ ਹੈ, ਕੋਈ ਕੁਝ ਕਰਦਾ। ਸੋ ਤੁਹਾਨੂੰ ਇੱਕ ਹੋਰ ਖਾਸ ਜਾਣਕਾਰੀ ਦੇ ਦਿੰਦੇ ਹਾਂ ਨਵੇਂ ਸਾਲ ਦੇ ਖਾਸ ਮੌਕੇ ਤੇ ਕਿ ਅਸੀਂ ਮਾਰਕੀਟ ਦੇ ਵਿੱਚ ਇਸ ਟਾਈਮ ਮੌਜੂਦ ਹੈਗੇ ਆ, ਲੇਕਿਨ ਮੋਹਾਲੀ Chandigarh ਦੀ ਜੇਕਰ ਅਸੀਂ ਗੱਲ ਕਰੀਏ ਤਾਂ Chandigarh ਦੇ ਵਿੱਚ ਪੰਦਰਾਂ ਸੌ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਅੱਜ ਆਪਣੀ ਡਿਊਟੀ ਤੇ ਨੇ, ਕਿਉਂਕਿ ਬਹੁਤ ਸਖਤਾਈ ਕੀਤੀ ਗਈ ਹੈ ਇੱਥੇ, ਕਿਉਂਕਿ ਐਂਟਰੀਜ਼ ਜੋ ਨੇ ਲੋਕ ਬਾਹਰੋਂ ਵੀ ਘੁੰਮਣ ਆਉਂਦੇ ਨੇ ਔਰ ਆਪਣੇ ਇਧਰੋਂ ਵੀ ਲੋਕ ਜਿਹੜੇ ਨੇ ਬਾਹਰ ਜਾਂਦੇ ਨੇ ਨਵੇਂ ਸਾਲ ਨੂੰ ਸੈਲੀਬ੍ਰੇਟ ਕਰਨ ਦੇ ਲਈ, ਔਰ ਡਰਿੰਕ ਕਰਨ ਵਾਲਿਆਂ ਦੇ ਖਾਸ ਤੌਰ ਤੇ ਰਾਤ ਨੂੰ ਚਲਾਨ ਕੱਟੇ ਜਾਣਗੇ। ਔਰ ਇਹ ਡਿਊਟੀ ਜੋ ਹੈ ਨਵੇਂ ਸਾਲ ਤੋਂ ਪਹਿਲਾਂ ਹੀ ਇਹਨਾਂ ਦੀਆਂ ਪਲੈਨਿੰਗਸ ਜੋ ਨੇ ਪੁਲਿਸ ਮੁਲਾਜ਼ਮਾਂ ਦੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਮੌਕੇ ਮੌਕੇ ਤੇ ਅੱਜ ਔਰ ਜਗ੍ਹਾ ਜਗ੍ਹਾ ਤੇ ਅੱਜ ਚਲਾਨ ਕੀਤੇ ਜਾਣਗੇ ਔਰ ਪੁਲਿਸ ਜਿਹੜੀ ਹੈ ਜਗ੍ਹਾ ਜਗ੍ਹਾ ਤੇ ਤਾਇਨਾਤ ਕੀਤੀ ਗਈ। ਤੁਹਾਨੂੰ ਕੁਝ ਤਸਵੀਰਾਂ ਮੈਂ ਦਿਖਾਉਣਾ ਚਾਹੁੰਦੀ ਹਾਂ। ਇੱਥੇ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਥ੍ਰੀ ਬੀ ਟੂ ਦੇ ਵਿੱਚ ਵੀ ਪੁਲਿਸ ਦੇ ਖਾਸ ਪ੍ਰਬੰਧ ਕੀਤੇ ਗਏ ਨੇ ਔਰ ਜੋ ਵੀ ਲੋਕ ਆ ਰਹੇ ਨੇ ਉਹਨਾਂ ਨੂੰ ਬੜੇ ਡਿਸਪਲਿਨ ਦੇ ਨਾਲ ਐਂਟਰੀ ਦਿੱਤੀ ਜਾ ਰਹੀ ਹੈ ਔਰ ਪੁਲਿਸ ਆਪਣੀ ਡਿਊਟੀ ਜੋ ਹੈ ਬੜੀ ਬਾਖੂਬੀ ਢੰਗ ਨਾਲ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ। ਸਿਰਫ Chandigarh ਦੇ ਵਿੱਚ ਹੀ ਨਹੀਂ ਬਲ ਮੋਹਾਲੀ, ਪੰਚਕੂਲਾ ਦੇ ਵਿੱਚ ਪੰਦਰਾਂ ਸੌ ਤੋਂ ਜ਼ਿਆਦਾ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਆਪਣੀ ਅੱਜ ਡਿਊਟੀ ਤੇ ਨੇ ਔਰ ਵੱਖਰੀ ਵੱਖਰੀ ਜਗ੍ਹਾ ਤੇ ਜਿਹੜੇ ਨਾਕੇ ਲੱਗੇ ਨੇ ਔਰ Chandigarh ਮੋਹਾਲੀ ਦੇ ਸਪੌਟ ਸਪੌਟ ਤੇ ਅੱਜ ਨਾਕਾ ਹੈ, ਕਿਉਂਕਿ ਐਂਟਰੀਜ਼ ਤੇ ਅੱਜ ਚਲਾਨ ਹੋਣਗੇ। ਜੇਕਰ ਕੋਈ ਡਰਿੰਕ ਕਰਦਾ ਫੜਿਆ ਗਿਆ ਤਾਂ ਉਹਨਾਂ ਦੇ ਵੀ ਅੱਜ ਚਲਾਨ ਜਿਹੜੇ ਨੇ ਉਹ ਸ਼ਰੇਆਮ ਕੀਤੇ ਜਾਣਗੇ। ਔਰ ਨਵੇਂ ਸਾਲ ਦੇ ਖਾਸ ਮੌਕੇ ਤੇ ਇਹ ਅੱਜ ਰੂਲਸ ਜਿਹੜੇ ਨੇ ਸਪੈਸ਼ਲੀ ਅੱਜ ਫੋਲੋ ਕੀਤੇ ਜਾ ਰਹੇ ਨੇ। ਲੋਕ ਇੱਥੇ ਪਹੁੰਚ ਰਹੇ ਨੇ ਆਪਣੇ ਨਵੇਂ ਸਾਲ ਦਾ ਜਸ਼ਨ ਮਨਾਉਣ ਦੇ ਲਈ। ਤਸਵੀਰਾਂ ਜਿਹੜੀਆਂ ਤੁਸੀਂ ਸਾਫ਼ ਆਪ ਇਸ ਮਾਰਕੀਟ ਦੀਆਂ ਦੇਖ ਪਾ ਰਹੇ ਹੋ ਕਿ ਐਂਟਰੀਜ਼ ਹੋ ਰਹੀਆਂ ਨੇ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਹੈ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ, ਡਿਸਪਲਿਨ ਦੇ ਨਾਲ ਐਂਟਰੀਜ਼ ਕਰਵਾ ਰਹੇ ਨੇ। ਔਰ ਯੂਥ ਜੋ ਹੈ ਜ਼ਿਆਦਾਤਰ ਇਸੇ ਮਾਰਕੀਟ ਦੇ ਵਿੱਚ ਪਾਇਆ ਜਾਂਦਾ ਹੈ ਔਰ ਯੰਗਸਟਰਸ ਅੱਜ ਦੂਰੋਂ ਦੂਰੋਂ ਆਏ ਨੇ, ਇਸ ਮਾਰਕੀਟ ਦੇ ਵਿੱਚ ਪਹੁੰਚੇ ਨੇ, ਯਾਨੀ ਕਿ ਮੋਹਾਲੀ Chandigarh ਦੇ ਵਿੱਚ ਪਹੁੰਚੇ ਨੇ ਆਪਣਾ ਨਵਾਂ ਸਾਲ ਮਨਾਉਣ ਦੇ ਲਈ। ਸੋ ਉਮੀਦ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੇ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਚੜ੍ਹੇ ਤੇ ਨਵੇਂ ਸਾਲ 'ਚ ਤੁਸੀਂ ਜੋ ਵੀ ਆਪਣੇ ਡ੍ਰੀਮਸ ਨੇ ਉਹ ਸਾਰੇ ਫੁੱਲਫਿਲ ਕਰੋ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਨਵੇਂ ਸਾਲ ਨੂੰ ਆਪਣੀਆਂ ਫੈਮਿਲੀਜ਼ ਦੇ ਨਾਲ ਸੈਲੀਬ੍ਰੇਟ ਕਰੋ। Dainik Savera ਦੀ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, Dainik Savera ਟੀਵੀ, ਮੋਹਾਲੀ। ਸੋ ਜਿਸ ਤਰ੍ਹਾਂ ਤੁਸੀਂ ਦੇਖ ਪਾ ਰਹੇ ਹੋ ਕਿ ਮਾਰਕੀਟਸ ਦੇ ਵਿੱਚ ਇੰਨਾ ਕੁ ਜਾਮ ਲੱਗਾ ਹੋਇਆ ਨਵੇਂ ਸਾਲ ਨੂੰ ਲੈ ਕੇ, ਲੋਕ ਆਪਣੇ ਘਰਾਂ ਚੋਂ ਨਿਕਲੇ ਨੇ, ਫੈਮਿਲੀਜ਼ ਨੂੰ ਲੈ ਕੇ ਨਿਕਲੇ ਨੇ, ਕਿਉਂਕਿ ਨਵੇਂ ਸਾਲ ਦਾ ਕਰੇਜ਼ ਜੋ ਹੈ ਸਭ ਨੂੰ ਹੁੰਦਾ ਹੈ। ਸੋ ਨਵੇਂ ਸਾਲ ਤੇ ਬਹੁਤ ਸਾਰੇ ਲੋਕ ਜੋ ਨੇ ਨਵੇਂ ਨਵੇਂ ਰੈਜ਼ੋਲੂਸ਼ਨਸ ਲੈਂਦੇ ਨੇ, ਬਹੁਤ ਸਾਰੀਆਂ ਨਵੀਆਂ ਨਵੀਆਂ ਪਲੈਨਿੰਗਸ ਹੁੰਦੀਆਂ ਨੇ, ਕੋਈ ਘੁੰਮਣ ਲਈ ਨਿਕਲ ਜਾਂਦਾ ਹੈ, ਕੋਈ ਕੁਝ ਕਰਦਾ। ਸੋ ਤੁਹਾਨੂੰ ਇੱਕ ਹੋਰ ਖਾਸ ਜਾਣਕਾਰੀ ਦੇ ਦਿੰਦੇ ਹਾਂ ਨਵੇਂ ਸਾਲ ਦੇ ਖਾਸ ਮੌਕੇ ਤੇ ਕਿ ਅਸੀਂ ਮਾਰਕੀਟ ਦੇ ਵਿੱਚ ਇਸ ਟਾਈਮ ਮੌਜੂਦ ਹੈਗੇ ਆ, ਲੇਕਿਨ ਮੋਹਾਲੀ Chandigarh ਦੀ ਜੇਕਰ ਅਸੀਂ ਗੱਲ ਕਰੀਏ ਤਾਂ Chandigarh ਦੇ ਵਿੱਚ ਪੰਦਰਾਂ ਸੌ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਅੱਜ ਆਪਣੀ ਡਿਊਟੀ ਤੇ ਨੇ, ਕਿਉਂਕਿ ਬਹੁਤ ਸਖਤਾਈ ਕੀਤੀ ਗਈ ਹੈ ਇੱਥੇ, ਕਿਉਂਕਿ ਐਂਟਰੀਜ਼ ਜੋ ਨੇ ਲੋਕ ਬਾਹਰੋਂ ਵੀ ਘੁੰਮਣ ਆਉਂਦੇ ਨੇ ਔਰ ਆਪਣੇ ਇਧਰੋਂ ਵੀ ਲੋਕ ਜਿਹੜੇ ਨੇ ਬਾਹਰ ਜਾਂਦੇ ਨੇ ਨਵੇਂ ਸਾਲ ਨੂੰ ਸੈਲੀਬ੍ਰੇਟ ਕਰਨ ਦੇ ਲਈ। ਔਰ ਡਰਿੰਕ ਕਰਨ ਵਾਲਿਆਂ ਦੇ ਖਾਸ ਤੌਰ ਤੇ ਰਾਤ ਨੂੰ ਚਲਾਨ ਕੱਟੇ ਜਾਣਗੇ ਔਰ ਇਹ ਡਿਊਟੀ ਜੋ ਹੈ ਨਵੇਂ ਸਾਲ ਤੋਂ ਪਹਿਲਾਂ ਹੀ ਇਹਨਾਂ ਦੀਆਂ ਪਲੈਨਿੰਗਸ ਜੋ ਨੇ ਪੁਲਿਸ ਮੁਲਾਜ਼ਮਾਂ ਦੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਮੌਕੇ-ਮੌਕੇ ਤੇ ਅੱਜ ਔਰ ਜਗ੍ਹਾ ਜਗ੍ਹਾ ਤੇ ਅੱਜ ਚਲਾਨ ਕੀਤੇ ਜਾਣਗੇ ਔਰ ਪੁਲਿਸ ਜਿਹੜੀ ਹੈ ਜਗ੍ਹਾ ਜਗ੍ਹਾ ਤੇ ਤਾਇਨਾਤ ਕੀਤੀ ਗਈ। ਤੁਹਾਨੂੰ ਕੁਝ ਤਸਵੀਰਾਂ ਮੈਂ ਦਿਖਾਉਣਾ ਚਾਹੁੰਦੀ ਹਾਂ। ਇੱਥੇ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਥ੍ਰੀ ਬੀ ਟੂ ਦੇ ਵਿੱਚ ਵੀ ਪੁਲਿਸ ਦੇ ਖਾਸ ਪ੍ਰਬੰਧ ਕੀਤੇ ਗਏ ਨੇ ਔਰ ਜੋ ਵੀ ਲੋਕ ਆ ਰਹੇ ਨੇ ਉਹਨਾਂ ਨੂੰ ਬੜੇ ਡਿਸਪਲਿਨ ਦੇ ਨਾਲ ਐਂਟਰੀ ਦਿੱਤੀ ਜਾ ਰਹੀ ਹੈ ਔਰ ਪੁਲਿਸ ਆਪਣੀ ਡਿਊਟੀ ਜੋ ਹੈ ਬੜੀ ਬਾਖੂਬੀ ਢੰਗ ਨਾਲ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ। ਸਿਰਫ Chandigarh ਦੇ ਵਿੱਚ ਹੀ ਨਹੀਂ ਬਲ ਮੋਹਾਲੀ, ਪੰਚਕੂਲਾ ਦੇ ਵਿੱਚ ਪੰਦਰਾਂ ਸੌ ਤੋਂ ਜ਼ਿਆਦਾ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਆਪਣੀ ਅੱਜ ਡਿਊਟੀ ਤੇ ਨੇ ਔਰ ਵੱਖਰੀ ਵੱਖਰੀ ਜਗ੍ਹਾ ਤੇ ਜਿਹੜੇ ਨਾਕੇ ਲੱਗੇ ਨੇ ਔਰ Chandigarh ਮੋਹਾਲੀ ਦੇ ਸਪੌਟ ਸਪੌਟ ਤੇ ਅੱਜ ਨਾਕਾ ਹੈ, ਕਿਉਂਕਿ ਐਂਟਰੀਜ਼ ਤੇ ਅੱਜ ਚਲਾਨ ਹੋਣਗੇ। ਜੇਕਰ ਕੋਈ ਡਰਿੰਕ ਕਰਦਾ ਫੜਿਆ ਗਿਆ ਤਾਂ ਉਹਨਾਂ ਦੇ ਵੀ ਅੱਜ ਚਲਾਨ ਜਿਹੜੇ ਨੇ ਉਹ ਸ਼ਰੇਆਮ ਕੀਤੇ ਜਾਣਗੇ ਔਰ ਨਵੇਂ ਸਾਲ ਦੇ ਖਾਸ ਮੌਕੇ ਤੇ ਇਹ ਅੱਜ ਰੂਲਸ ਜਿਹੜੇ ਨੇ ਸਪੈਸ਼ਲੀ ਅੱਜ ਫੋਲੋ ਕੀਤੇ ਜਾ ਰਹੇ ਨੇ। ਲੋਕ ਇੱਥੇ ਪਹੁੰਚ ਰਹੇ ਨੇ ਆਪਣੇ ਨਵੇਂ ਸਾਲ ਦਾ ਜਸ਼ਨ ਮਨਾਉਣ ਦੇ ਲਈ। ਤਸਵੀਰਾਂ ਜਿਹੜੀਆਂ ਤੁਸੀਂ ਸਾਫ਼ ਆਪ ਇਸ ਮਾਰਕੀਟ ਦੀਆਂ ਦੇਖ ਪਾ ਰਹੇ ਹੋ ਕਿ ਐਂਟਰੀਜ਼ ਹੋ ਰਹੀਆਂ ਨੇ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਜੋ ਹੈ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ, ਡਿਸਪਲਿਨ ਦੇ ਨਾਲ ਐਂਟਰੀਜ਼ ਕਰਵਾ ਰਹੇ ਨੇ ਔਰ ਯੂਥ ਜੋ ਹੈ ਜ਼ਿਆਦਾਤਰ ਇਸੇ ਮਾਰਕੀਟ ਦੇ ਵਿੱਚ ਪਾਇਆ ਜਾਂਦਾ ਹੈ ਔਰ ਯੰਗਸਟਰਸ ਅੱਜ ਦੂਰੋਂ ਦੂਰੋਂ ਆਏ ਨੇ, ਇਸ ਮਾਰਕੀਟ ਦੇ ਵਿੱਚ ਪਹੁੰਚੇ ਨੇ, ਯਾਨੀ ਕਿ ਮੋਹਾਲੀ Chandigarh ਦੇ ਵਿੱਚ ਪਹੁੰਚੇ ਨੇ ਆਪਣਾ ਨਵਾਂ ਸਾਲ ਮਨਾਉਣ ਦੇ ਲਈ। ਸੋ ਉਮੀਦ ਕਰਦੇ ਹਾਂ ਕਿ ਨਵਾਂ ਸਾਲ ਤੁਹਾਡੇ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਚੜ੍ਹੇ ਤੇ ਨਵੇਂ ਸਾਲ 'ਚ ਤੁਸੀਂ ਜੋ ਵੀ ਆਪਣੇ ਡ੍ਰੀਮਸ ਨੇ ਉਹ ਸਾਰੇ ਫੁੱਲਫਿਲ ਕਰੋ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਨਵੇਂ ਸਾਲ ਨੂੰ ਆਪਣੀਆਂ ਫੈਮਿਲੀਜ਼ ਦੇ ਨਾਲ ਸੈਲੀਬ੍ਰੇਟ ਕਰੋ। Dainik Savera ਦੀ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, Dainik Savera T V, Mohali.